ਮੈਂ ਰੋਂਦਾ ਰਹਿਣਾ ਹਾਂ ਨਾਨੀ ਕੱਲਾ ਹੀ ਸ਼ਾਮ ਸਵੇਰੇ, ਮੈਨੂੰ ਛੱਡ ਕੇ ਨਾਨੀ ਮਾਂ ਕਿੱਥੇ ਤੁਰ ਗਏ ਮਾਪੇ ਮੇਰੇ।
ਸਰ ਵਿੱਚ ਜੋਤ ਜਗਾਵੇ, ਅੰਮ੍ਰਿਤਸਰ ਵਿੱਚ ਜੋਤ ਜਗਾ।
ਇੰਨਾ ਮੌਸਮ ਖਰਾਬ ਹੋਣ ਦੇ ਬਾਵਜੂਦ ਵੀ ਬੜੇ ਉਤਸ਼ਾਹ ਨਾਲ ਉੱਚੇ ਪੱਧਰ 'ਤੇ ਮਨਾ ਰਹੇ ਨੇ।
ਇਹ ਜਿਹੜੇ ਵੀਰ ਆ, ਇਹ ਇਸੇ ਤਰ੍ਹਾਂ ਗੁਰੂ ਘਰ ਦੇ ਨਾਲ ਜੁੜ ਕੇ ਗੁਰੂ ਰਾਮਦਾਸ ਜੀ ਦੇ ਜਿਹੜੇ ਪੁਰਬ ਨੇ ਇਸੇ ਤਰ੍ਹਾਂ ਮਨਾਉਂਦੇ ਰਹਿਣ।
ਸਤਿ ਸ਼੍ਰੀ ਅਕਾਲ ਜੀ, ਮੇਰਾ ਅਮਰੀਕਾ ਇਵੈਂਟ ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਸ੍ਰੀ ਗੁਰੂ ਰਾਮਦਾਸ ਜੀ ਵੈਲਫੇਅਰ ਸੁਸਾਇਟੀ ਆਫ ਹਰਿਆਣਾ ਦੇ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਗੁਰਦੁਆਰਾ ਸਿੱਖ ਕਲਚਰ ਸੁਸਾਇਟੀ ਦੀ ਕਮੇਟੀ ਦੇ ਸਹਿਯੋਗ ਦੇ ਨਾਲ ਸ੍ਰੀ ਗੁਰੂ ਰਾਮਦਾਸ ਜੀ ਦਾ ਗੁਰਪੁਰਬ ਬਹੁਤ ਹੀ ਧੂਮਧਾਮ ਦੇ ਨਾਲ ਮਨਾਇਆ ਗਿਆ, ਜਿੱਥੇ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਨੇ ਹਾਜ਼ਰੀ ਭਰੀ। ਸਿੱਖ ਕੌਮ ਦੇ ਚੌਥੇ ਗੁਰੂ ਸ੍ਰੀ ਗੁਰੂ ਰਾਮਦਾਸ ਜੀ, ਜਿਨ੍ਹਾਂ ਨੇ ਸੇਵਾ, ਨਿਮਰਤਾ ਤੇ ਭਗਤੀ ਦਾ ਜੀਵੰਤ ਉਦਾਹਰਣ ਪੇਸ਼ ਕੀਤਾ। ਸ੍ਰੀ ਗੁਰੂ ਰਾਮਦਾਸ ਜੀ ਨੇ ਅੰਮ੍ਰਿਤਸਰ ਸ਼ਹਿਰ ਦੀ ਨੀਂਹ ਰੱਖੀ, ਜੋ ਕਿ ਇਸ ਸਮੇਂ ਸਿੱਖ ਧਰਮ ਦਾ ਬਹੁਤ ਵੱਡਾ ਅਧਿਆਤਮਿਕ ਕੇਂਦਰ ਹੈ। ਉਹਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸੈਂਕੜੇ ਸ਼ਬਦ ਰਚੇ, ਜੋ ਕਿ ਨਿਮਰਤਾ, ਪ੍ਰੇਮ ਅਤੇ ਸੇਵਾ ਦਾ ਸੰਦੇਸ਼ ਦਿੰਦੇ ਨੇ। ਉਹਨਾਂ ਦਾ ਪ੍ਰਕਾਸ਼ ਪੁਰਬ ਗੁਰਦੁਆਰਾ ਸਿੱਖ ਕਲਚਰ ਸੁਸਾਇਟੀ ਰਿਚਮੰਡ ਹਿੱਲ ਨਿਊਯਾਰਕ ਵਿਖੇ ਬਹੁਤ ਹੀ ਸ਼ਰਧਾ, ਉਤਸ਼ਾਹ ਤੇ ਸਤਿਕਾਰ ਦੇ ਨਾਲ ਮਨਾਇਆ ਗਿਆ। ਸ੍ਰੀ ਗੁਰੂ ਰਾਮਦਾਸ ਜੀ ਵੈਲਫੇਅਰ ਸੁਸਾਇਟੀ ਆਫ ਹਰਿਆਣਾ ਦੇ ਪ੍ਰਧਾਨ ਬੂਟਾ ਸਿੰਘ ਚੀਮਾ ਅਤੇ ਉਹਨਾਂ ਦੀ ਪੂਰੀ ਟੀਮ ਦੀ ਮਿਹਨਤ ਦੇ ਨਾਲ ਇਹ ਪ੍ਰੋਗਰਾਮ ਬਹੁਤ ਹੀ ਸ਼ਾਨ ਦੇ ਨਾਲ ਸਫਲਤਾਪੂਰਵਕ ਨਿਭਾਇਆ ਗਿਆ, ਜਿਸ ਸੰਬੰਧੀ ਬੂਟਾ ਸਿੰਘ ਚੀਮਾ ਅਤੇ ਦਵਿੰਦਰ ਸਿੰਘ ਬੋਪਾਰਾਏ ਨੇ ਜਾਣਕਾਰੀ ਸਾਂਝੀ ਕੀਤੀ।
ਆਪ ਸਿਰਜਣਹਾਰੇ ਧਾਰਿਆ। ਅੱਜ ਅਸੀਂ ਸ੍ਰੀ ਗੁਰੂ ਰਾਮਦਾਸ ਜੀ ਦਾ ਗੁਰਪੁਰਬ, ਜੋ ਕਿ ਪਿਛਲੇ ਦਿਨੀ ਅੱਠ ਅਕਤੂਬਰ ਦਿਨ ਐਤਵਾਰ ਨੂੰ ਸੀ, ਉਸ ਦਿਨ ਤੋਂ ਹੀ ਗੁਰੂ ਘਰ ਵਿਖੇ ਸਾਰੀਆਂ ਸੰਗਤਾਂ ਹਾਜ਼ਰੀਆਂ ਭਰ ਰਹੀਆਂ ਨੇ। ਅੱਜ ਜੋ ਉਹਨਾਂ ਦੇ ਨਾਂ 'ਤੇ ਬਣੀ ਸੁਸਾਇਟੀ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਵੈਲਫੇਅਰ ਸੁਸਾਇਟੀ ਆਫ ਹਰਿਆਣਾ ਦੇ ਸਮੁੱਚੇ ਮੈਂਬਰ ਇੰਨਾ ਮੌਸਮ ਖਰਾਬ ਹੋਣ ਦੇ ਬਾਵਜੂਦ ਵੀ ਬੜੇ ਉਤਸ਼ਾਹ ਨਾਲ ਉੱਚੇ ਪੱਧਰ 'ਤੇ ਮਨਾ ਰਹੇ ਨੇ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਥਾਂ ਬਰ ਥਾਂ ਸਟਾਲ ਲਾ ਕੇ ਸੰਗਤਾਂ ਦੀ ਸੇਵਾ ਕਰ ਰਹੇ ਨੇ। ਖਾਸ ਕਰਕੇ ਮੈਂ ਗੁਰੂ ਘਰ ਦੇ ਵਜ਼ੀਰ ਭਾਈ ਧਰਮਵੀਰ ਸਿੰਘ ਦੇ ਸਮੁੱਚੇ ਸਟਾਫ ਦਾ ਧੰਨਵਾਦ ਕਰਦਾ ਹਾਂ, ਜੋ ਕਿ ਪਿਛਲੇ ਪੂਰੇ ਇੱਕ ਹਫ਼ਤੇ ਤੋਂ ਹੀ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਹਰ ਥਾਂ 'ਤੇ ਸਾਡਾ ਸਾਥ ਦੇ ਰਹੇ ਨੇ। ਕਮੇਟੀ ਦੇ ਸਮੁੱਚੇ ਮੈਂਬਰ, ਸਾਰੀ ਕਮੇਟੀ ਹੀ ਸਾਡੇ ਨਾਲ ਖੜ੍ਹੀ ਹੈ। ਮੈਂ ਸਾਰੀ ਕਮੇਟੀ ਦਾ ਧੰਨਵਾਦ ਕਰਦਾ ਹਾਂ ਅਤੇ ਆਈਆਂ ਸੰਗਤਾਂ ਦਾ ਧੰਨਵਾਦ ਕਰਦਾ ਹਾਂ, ਜੋ ਕਿ ਇਸ ਮੌਸਮ ਦੇ ਖਰਾਬ ਹੋਣ ਦੇ ਬਾਵਜੂਦ ਵੀ ਬਾਹਰ ਦੇਖਿਆ ਹੈ ਕਿ ਸਾਨੂੰ ਇੰਨੀ ਉਮੀਦ ਨਹੀਂ ਸੀ ਜਿੰਨੀ ਸੰਗਤ ਆਈ ਹੈ ਕਿ ਮੌਸਮ ਖਰਾਬ ਹੈ, ਸ਼ਾਇਦ ਨਾ ਹੋਵੇ, ਪਰ ਸੰਗਤਾਂ ਨੇ ਬਹੁਤ ਸਹਿਯੋਗ ਦਿੱਤਾ ਹੈ। ਬਾਹਰ ਵੀ ਪੂਰਾ ਰਸ਼ ਆ, ਅੰਦਰ ਵੀ ਗੁਰੂ ਘਰ ਸੰਗਤਾਂ ਨਤਮਸਤਕ ਹੋ ਰਹੀਆਂ ਨੇ। ਮੈਂ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ ਗੁਰੂ ਰਾਮਦਾਸ ਦੇ ਗੁਰਪੁਰਬ ਦੀ। ਉਹਦੇ ਨਾਲ ਨਾਲ ਹੀ ਜਿੱਥੇ ਸਿੱਖ ਕੌਮ ਦੇ ਮਹਾਨ ਸ਼ਹੀਦ ਭਾਈ ਸੁਖਜਿੰਦਰ ਸਿੰਘ ਜੀ ਸੁੱਖਾ ਅਤੇ ਭਾਈ ਸੁਖਦੇਵ ਜੀ ਜੀ ਉਹਨਾਂ ਨੇ ਦੀ ਸ਼ਹੀਦੀ ਨੂੰ ਵੀ ਯਾਦ ਅਸੀਂ ਕਰਨੋਂ ਨਹੀਂ ਭੁੱਲਦੇ, ਜੋ ਕਿ ਉਹਨਾਂ ਦੀ ਕੁਰਬਾਨੀ ਹੈ, ਜੋ ਉਹਨਾਂ ਨੇ ਵੈਦਿਆਂ ਨੂੰ ਪੂਨੇ ਜਾ ਕੇ ਗੱਡੀ ਚਾੜਿਆ, ਜੋ ਕਿ ਪਾਪੀ ਵੈਦਿਆਂ ਨੇ ਸਿੱਖ ਕੌਮ ਦੀ ਘਾਣ ਕੀਤਾ, ਉਹਨੂੰ ਪੂਨੇ ਪਹੁੰਚ ਕੇ ਗੱਡੀ ਚਾੜਿਆ ਅਤੇ ਸਿੱਖ ਕੌਮ ਦੀ ਲੱਥੀ ਪੱਗ ਸਿਰ 'ਤੇ ਰੱਖੀ। ਮੈਂ ਆਪਣੇ ਵੱਲੋਂ ਸਾਰੀ ਸੰਗਤ ਨੂੰ ਵਧਾਈ ਦਿੰਦਾ ਹਾਂ ਔਰ ਮੀਡੀਆ ਦਾ ਧੰਨਵਾਦ ਕਰਦਾ ਹਾਂ, ਜੋ ਕਿ ਗਲੋਬਲ ਪੰਜਾਬ, ਜਸ punjabi, ਵਿਜੇ ਸਟੂਡੀਓ, ਸਾਰੇ ਹੀ ਮੇਰੇ ਵੀਰ ਇਸ ਪ੍ਰੋਗਰਾਮ ਨੂੰ ਬਹੁਤ ਵਧੀਆ ਕਵਰ ਕਰ ਰਹੇ ਨੇ। ਮੈਂ ਇਸ ਮੌਕੇ 'ਤੇ ਮੈਂ ਜੋ ਕਿ ਸਾਡੇ ਗੁਰੂ ਘਰ ਵਿਖੇ ਬੜੇ ਵਧੀਆ ਸੇਵਾਵਾਂ ਨਿਭਾ ਰਹੇ ਨੇ, ਸਾਡੇ ਗੁਰੂ ਘਰ ਦੇ ਹਿਊਮਨ ਰਾਈਟ ਦੇ ਕਮਿਸ਼ਨਰ ਗੁਰਦੇਵ ਸਿੰਘ ਕੰਗ ਅਤੇ ਸਾਡੇ ਇਲੈਕਸ਼ਨ ਕਮਿਸ਼ਨਰ ਭਾਈ ਹਰਬੰਸ ਸਿੰਘ ਜੀ ਢਿੱਲੋਂ, ਅਸੀਂ ਉਹਨਾਂ ਨੂੰ ਸਨਮਾਨ ਵੀ ਕਰਨਾ ਚਾਹੁੰਦੇ ਹਾਂ ਆਪਣੀ ਜਥੇਬੰਦੀ ਵੱਲੋਂ। ਅਤੇ ਮੈਂ ਬੇਨਤੀ ਕਰਾਂਗਾ ਸੈਕਟਰੀ ਸਾਹਿਬ ਨੂੰ ਕਿ ਸਾਰੀ ਸੰਗਤ, ਜਿੰਨੇ ਵੀ ਸਾਡੇ ਜਥੇਬੰਦੀਆਂ, ਗੁਰੂ ਘਰ ਦੀ ਕਮੇਟੀ, ਸਾਡੇ ਹਰਿਆਣੇ ਦੇ ਜਿੰਨੇ ਵੀ ਮੈਂਬਰ ਹਨ, ਸਾਰੇ ਸਟੇਜ 'ਤੇ ਆ ਜਾਣ। ਅਸੀਂ ਉਹਨਾਂ ਨੂੰ ਸਰੋਪਾ ਦੇ ਕੇ ਅਤੇ ਉਹਨਾਂ ਸਨਮਾਨ ਕਰਨਾ ਹੈ ਜੀ।
ਬੈਠਾ ਛੋਡੀ ਪਾਤਸ਼ਾਹ ਰਾਮਦਾਸ ਸਤਿਗੁਰੂ ਕਹਾਵੇ। ਚੌਥੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦਾ ਆਗਮਨ ਪੁਰਬ ਗੁਰਦੁਆਰਾ ਸਿੱਖ ਸੁਸਾਇਟੀ ਦੇ ਵਿੱਚ ਸਮੁੱਚੀਆਂ ਟਰਾਈ ਸਟੇਟ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਮਨਾਇਆ ਜਾ ਰਿਹਾ ਵਾ। ਗੁਰੂ ਜੀ ਦੇ ਨਾਂ 'ਤੇ ਬਣੀ ਸੁਸਾਇਟੀ ਧੰਨ ਧੰਨ ਗੁਰੂ ਰਾਮਦਾਸ ਵੈਲਫੇਅਰ ਸੁਸਾਇਟੀ ਆਫ ਹਰਿਆਣਾ ਵੱਲੋਂ ਇਹ ਪ੍ਰੋਗਰਾਮ ਹਰ ਸਾਲ ਬੜੀ ਵੱਡੀ ਪੱਧਰ 'ਤੇ ਮਨਾਇਆ ਜਾ ਰਿਹਾ। ਅਸੀਂ ਗੁਰਦੁਆਰਾ ਸਿੱਖ ਸੁਸਾਇਟੀ ਇਹਨਾਂ ਵੀਰਾਂ ਦਾ ਧੰਨਵਾਦ ਕਰਦੇ ਹਾਂ ਅਤੇ ਆਸ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਇਹ ਜਿਹੜੇ ਵੀਰ ਆ, ਇਹ ਇਸੇ ਤਰ੍ਹਾਂ ਗੁਰੂ ਘਰ ਦੇ ਨਾਲ ਜੁੜ ਕੇ ਗੁਰੂ ਰਾਮਦਾਸ ਜੀ ਦੇ ਜਿਹੜੇ ਪੁਰਬ ਨੇ ਇਸੇ ਤਰ੍ਹਾਂ ਮਨਾਉਂਦੇ ਰਹਿਣਗੇ, ਕਿਉਂਕਿ ਸਾਰੇ ਗੁਰੂਆਂ ਦੇ ਨਾਂ 'ਤੇ ਵੱਖ-ਵੱਖ ਸੰਸਥਾਵਾਂ ਬਣੀਆਂ ਨੇ। ਸੋ ਹਰਿਆਣੇ ਵਾਲੇ ਵੀਰ ਸਪੈਸ਼ਲੀ ਮੈਂ ਕਹਿ ਸਕਦਾ ਕਿ ਮੈਜੋਰਟੀ ਜਿਹੜੀ ਹਰਿਆਣੇ ਵਾਲੇ ਵੀਰ ਆ, ਉਹ ਇਹ ਪ੍ਰੋਗਰਾਮ ਨੂੰ ਮਨਾਉਂਦੇ ਨੇ। ਉਹਦੇ ਨਾਲ ਹੀ ਅੱਜ ਜਿਸ ਤਰ੍ਹਾਂ ਨੌ ਅਕਤੂਬਰ ਜੋ ਲੰਘ ਕੇ ਲੰਘ ਚੁੱਕਾ ਵਾ, ਉਹ ਦਿਨ ਜਿੰਦੇ ਅਤੇ ਸੁੱਖੇ ਦੀ ਜਿਹੜੀ ਬਰਸੀ ਆ, ਉਹ ਵੀ ਸਿੱਖ ਸੁਸਾਇਟੀ 'ਚ ਮਨਾਈ ਜਾ ਰਹੀ ਆ। ਸਮੂਹ ਸ਼ਹੀਦਾਂ ਨੂੰ ਗੁਰਦੁਆਰਾ ਸਿੱਖ ਸੁਸਾਇਟੀ ਦੀ ਪ੍ਰਬੰਧਕ ਕਮੇਟੀ ਅਤੇ ਸੰਗਤਾਂ ਵੱਲੋਂ ਕੋਟਨ ਕੋਟ ਧੰਨਵਾਦ ਆ। ਅਸੀਂ ਧੰਨਵਾਦ ਕਰਦੇ ਹਾਂ ਸਮੁੱਚੀਆਂ ਸੰਗਤਾਂ ਦਾ ਕਿ ਜਿਹੜੇ ਗੁਰੂ ਘਰ ਆ ਕੇ ਨਤਮਸਤਕ ਹੁੰਦੇ ਆ। ਜਿਹੜੀਆਂ ਭਾਵਨਾਵਾਂ ਨਾਲ ਤੁਸੀਂ ਆਏ ਜੇ, ਵਾਹਿਗੁਰੂ ਤੁਹਾਡੀਆਂ ਝੋਲੀਆਂ ਖੁਸ਼ੀਆਂ ਨਾਲ ਭਰੇ।
ਖਰਾਬ ਮੌਸਮ ਦੇ ਬਾਵਜੂਦ ਵੀ ਸੰਗਤਾਂ ਨੇ ਵੱਡੀ ਗਿਣਤੀ ਦੇ ਵਿੱਚ ਹਾਜ਼ਰੀ ਭਰੀ। ਦਰਬਾਰ ਹਾਲ ਦੇ ਅੰਦਰ ਪ੍ਰਸਿੱਧ ਕੀਰਤਨੀ ਜਥਿਆਂ, ਕਥਾਵਾਚਕਾਂ ਅਤੇ ਢਾਡੀ ਜਥਿਆਂ ਨੇ ਗੁਰਬਾਣੀ ਦਾ ਰਸ ਵਰਸਾਇਆ। ਆਓ ਤੁਹਾਨੂੰ ਵੀ ਸੁਣਾਉਂਦੇ ਹਾਂ ਕਥਾ ਅਤੇ ਕੀਰਤਨ ਦੀਆਂ ਕੁਝ ਖਾਸ ਝਲਕੀਆਂ।
ਗੁਰੂ ਰਾਮਦਾਸ ਪਿਤਾ ਗੁਰੂ ਰਾਮਦਾਸ ਜੀ ਦੇ ਮਾਤਾ ਪਿਤਾ ਜੀ ਤਕਰੀਬਨ ਸੱਤ ਸਾਲ ਦੀ ਉਮਰ ਵਿੱਚ ਚੜ੍ਹਾਈ ਕਰ ਗਏ। ਦੁਨੀਆ ਦੀ ਨਿਗਾਹ ਵਿੱਚ ਉਹ ਯਤੀਮ ਸੀ, ਅਨਾਥ ਸਨ, ਬੇਸਹਾਰਾ ਸਨ। ਨਾਨੀ ਆਪਣੇ ਪਿੰਡ ਬਾਸਰਕੇ ਲੈ ਕੇ ਆਈ। ਬਾਸਰਕੇ ਉਹ ਪਵਿੱਤਰ ਸਥਾਨ ਹੈ ਜਿੱਥੇ ਗੁਰੂ ਅਮਰਦਾਸ ਮਹਾਰਾਜ ਜੀ ਦਾ ਆਗਮਨ ਹੋਇਆ ਸੀ। ਤੋਂ ਕੁਝ ਸਮਾਂ ਘੁੰਗਣੀਆਂ ਵੇਚੀਆਂ, ਘੁੰਗਣੀਆਂ ਵਾਲੀ ਛਾਬੜੀ ਸਿਰ ਤੇ ਰੱਖੀ, ਫਿਰ ਗੋਇੰਦਵਾਲ ਸਾਹਿਬ ਜਾ ਕੇ ਛਾਬੜੀ ਲਾਹ ਦਿੱਤੀ, ਕਾਰ ਸੇਵਾ ਵਾਲੀ ਟੋਕਰੀ ਚੁੱਕ ਲਈ ਤੇ ਦੁਨੀਆ ਦੀ ਲੋਕ ਲਾਜ ਤੋਂ ਉੱਚੇ ਉੱਠ ਕੇ ਨਾ ਦਿਨ ਵੇਖਿਆ ਨਾ ਰਾਤ ਵੇਖੀ। ਭਾਈ ਜੇਠਾ ਜੀ ਨੇ ਇੰਨੀ ਲਗਨ, ਇੰਨੇ ਪਿਆਰ, ਇੰਨੀ ਸ਼ਰਧਾ ਨਾਲ ਸੇਵਾ ਕੀਤੀ ਕਿ ਜਿੱਥੇ ਸੰਗਤਾਂ ਪ੍ਰਸੰਨ ਹੋਈਆਂ, ਉੱਥੇ ਧੰਨ ਧੰਨ ਗੁਰੂ ਅਮਰਦਾਸ ਜੀ ਪ੍ਰਸੰਨ ਹੋਏ। ਇੱਕ ਦਿਨ ਗੁਰੂ ਅਮਰਦਾਸ ਜੀ ਦੇ ਮਹਿਲ ਮਾਤਾ ਮਨਸਾ ਦੇਵੀ ਨੇ ਇੱਛਾ ਪ੍ਰਗਟ ਕੀਤੀ, ਸਾਡੀ ਬੇਟੀ ਭਾਨ ਭਾਨੀ ਜਿਹੜੀ ਆ ਜਵਾਨ ਹੋ ਗਈ ਹੈ, ਉਹਦੇ ਵਾਸਤੇ ਵਰ ਲੱਭਿਆ ਜਾਏ। ਤੇ ਗੁਰੂ ਅਮਰਦਾਸ ਹੱਸ ਕੇ ਕਹਿਣ ਲੱਗੇ, ਵਰ ਕਿੱਦਾਂ ਦਾ ਚਾਹੀਦਾ ਹੈ? ਤੇ ਮਾਤਾ ਮਨਸਾ ਦੇਵੀ ਜੀ ਦਾ ਇਸ਼ਾਰਾ ਹੋਇਆ ਕਿ ਉਹ ਜਿਹੜਾ ਨੌਜਵਾਨ ਟੋਕਰੀ ਚੁੱਕ ਕੇ ਜਾ ਰਿਹਾ ਨਾ, ਉਹਦੇ ਵਰਗਾ ਵਰ ਚਾਹੀਦਾ। ਤੇ ਸਤਿਗੁਰੂ ਪਾਤਸ਼ਾਹ ਹੱਸ ਕੇ ਕਹਿਣ ਲੱਗੇ, ਮਨਸਾ ਦੇਵੀ, ਇਹਦੇ ਵਰਗਾ ਮਾਂ ਨੇ ਸਿਰਫ ਇਹੀ ਜੰਮਿਆ, ਦੁਨੀਆ ਤੇ ਇਹਦੇ ਵਰਗਾ ਕੋਈ ਦੂਜਾ ਹੋਰ ਨਹੀਂ ਹੋ ਸਕਦਾ। ਕਿਉਂ ਨਾ ਹੋਵੇ ਆਪਾਂ ਆਪਣੀ ਬੱਚੀ ਦਾ ਵਿਆਹ ਹੀ ਇਹਦੇ ਨਾਲ ਕਰ ਦਈਏ। ਗੁਰੂ ਰਾਮਦਾਸ ਜੀ ਭਾਈ ਜੇਠਾ ਜੀ ਦੇ ਨਾਲ ਬੀਬੀ ਭਾਨੀ ਜੀ ਦਾ ਆਨੰਦ ਕਾਰਜ ਹੋਇਆ। ਸਹੁਰੇ ਘਰ ਵਿੱਚ ਹੀ ਰਹਿੰਦੇ ਸਨ, ਲਗਨ ਤੇ ਪਿਆਰ ਨਾਲ ਸੇਵਾ ਕਰਦੇ ਸੀ, ਜਿੱਥੇ ਅੱਗੇ ਆਪ ਕਰਦੇ ਸਨ। ਹੁਣ ਬੀਬੀ ਭਾਨੀ ਜੀ ਉਹ ਵੀ ਸੇਵਾ ਦੇ ਵਿੱਚ ਪੂਰੇ ਨਾਲ ਜੁਟ ਗਏ। ਇਤਿਹਾਸ ਵਿੱਚ ਇੱਕ ਬੜੀ ਵੱਡੀ ਘਟਨਾ ਹੈ, ਮੈਂ ਤੁਹਾਡੇ ਨਾਲ ਸਾਂਝੀ ਕਰਨੀ ਹੈ। ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਜਿਹੜਾ ਪਿੰਡ ਹੈ ਉਹ ਲਾਹੌਰ ਸੀ, ਚੂਨਾ ਮੰਡੀ। ਇੱਥੇ ਸੋਢੀ ਪਰਿਵਾਰ ਬਹੁਤ ਸਾਰੇ ਰਹਿੰਦੇ ਸਨ। ਭਾਈ ਜੇਠਾ ਜੀ ਦਾ ਸ਼ਰੀਕਾ ਇੱਥੇ ਸਾਰਾ ਰਿਹਾ ਕਰਦਾ ਸੀ, ਤਾਏ, ਚਾਚੇ, ਰਿਸ਼ਤੇਦਾਰ, ਭੈਣ ਭਰਾ ਕਾਫੀ ਜਣੇ ਇੱਥੇ ਰਹਿੰਦੇ ਸਨ। ਹਰਿਦੁਆਰ ਦੀ ਯਾਤਰਾ ਵਾਸਤੇ ਨਿਕਲੇ, ਜਥਾ ਬਣਾਇਆ।
ਪੁਰਾਣੇ ਸਮੇਂ 'ਚ ਤੀਰਥਾਂ ਤੇ ਜਾਣਾ ਹੁੰਦਾ ਸੀ ਤੇ ਵੱਡੇ ਵੱਡੇ ਜਥੇ ਬਣਾਏ ਜਾਂਦੇ ਸੀ। ਉਹਦਾ ਮਤਲਬ ਹੁੰਦਾ ਸੀ ਇਕੱਲਾ ਤੋਂ ਇਕੱਲਾ ਜੰਗਲੀ ਰਸਤੇ ਨਹੀਂ ਜਾ ਸਕਦਾ। ਤੋਂ ਬਹੁਤ ਸਾਰਾ ਜਥਾ ਤਿਆਰ ਕੀਤਾ ਗਿਆ ਜਿਨ੍ਹਾਂ ਨੇ ਹਰਿਦੁਆਰ ਯਾਤਰਾ ਲਈ ਜਾਣਾ ਸੀ। ਉਹਨਾਂ ਵਿੱਚ ਗੁਰੂ ਰਾਮਦਾਸ ਜੀ ਦੇ ਵੱਡੇ ਵਡੇਰੇ, ਚਾਚੇ ਤਾਏ ਉਹ ਵੀ ਸ਼ਾਮਲ ਹੋਏ। ਤੇ ਜਦੋਂ ਪ੍ਰੋਗਰਾਮ ਉਲੀਕਿਆ ਗਿਆ ਨਾ, ਸ਼ਡਿਊਲ ਬਣਾਇਆ ਗਿਆ ਵੀ ਕਿੱਥੇ ਕਿੱਥੇ ਜਾ ਕੇ ਰਾਤ ਰਹਿਣੀ, ਪਹਿਲੀ ਰਾਤ ਗੋਇੰਦਵਾਲ ਸਾਹਿਬ ਰਹਿਣ ਲਈ ਵਿਚਾਰ ਬਣਾਇਆ ਗਿਆ ਵੀ ਉੱਥੇ ਸਾਡਾ ਬੇਟਾ ਹੈ, ਉਹ ਸਹੁਰਿਆਂ ਦੇ ਘਰ ਜਵਾਈ ਹੈ, ਉਹਦਾ ਉੱਥੇ ਬੜਾ ਟੌਰ, ਬੜੀ ਇੱਜ਼ਤ, ਬੜਾ ਮਾਣ ਹੈ, ਆਪਾਂ ਪਹਿਲੀ ਰਾਤ ਉੱਥੇ ਜਾ ਕੇ ਰਵਾਂਗੇ। ਇਹ ਸਾਰਾ ਕਾਫਲਾ ਲਾਹੌਰ ਤੋਂ ਚੱਲ
ਕਰੇ ਰਹਾਵੈ, ਅੰਮ੍ਰਿਤਸਰ ਵਿੱਚ ਜੋਤ ਜਗਾਵੈ, ਅੰਮ੍ਰਿਤਸਰ ਵਿੱਚ ਜੋਤ ਜਗਾਵੈ, ਅੰਮ੍ਰਿਤਸਰ ਵਿੱਚ ਜੋਤ ਜਗਾਵੈ, ਅੰਮ੍ਰਿਤਸਰ ਵਿੱਚ ਜੋਤ ਜਗਾਵੈ। ਬੈਠਾ ਸੋਢੀ ਪਾਤਸ਼ਾਹ, ਬੈਠਾ
ਬੈਠਾ ਸੋਢੀ
ਪਾਤਸ਼ਾਹ ਰਾਮਦਾਸ ਸਤਿਗੁਰੂ ਕਹਾਵੈ,
ਰਾਮਦਾਸ
ਸਤਿਗੁਰੂ ਕਹਾਵੈ। ਅੰਮ੍ਰਿਤਸਰ ਵਿੱਚ ਜੋਤ ਜਗਾਵੈ, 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 ਅੰਮ੍ਰਿਤਸਰ ਵਿੱਚ ਜੋਤ ਜਗਾਵੈ। ਵਾਹਿਗੁਰੂ।
ਇਹ ਤਿੰਨ ਦਿਨਾਂ ਦਾ ਸਮਾਗਮ ਸ੍ਰੀ ਗੁਰੂ ਰਾਮਦਾਸ ਜੀ ਵੈਲਫੇਅਰ ਸੁਸਾਇਟੀ ਆਫ ਹਰਿਆਣਾ ਅਤੇ ਗੁਰੂ ਘਰ ਦੀ ਕਮੇਟੀ ਦੇ ਸਾਂਝੇ ਉਪਰਾਲੇ ਦੇ ਨਾਲ ਦਸ, ਗਿਆਰਾਂ ਅਤੇ ਬਾਰਾਂ ਅਕਤੂਬਰ ਨੂੰ ਮਨਾਇਆ ਗਿਆ। ਇਸ ਮੌਕੇ ਸ੍ਰੀ ਗੁਰੂ ਰਾਮਦਾਸ ਜੀ ਵੈਲਫੇਅਰ ਸੁਸਾਇਟੀ ਦੇ ਵੱਲੋਂ ਵਿਸ਼ੇਸ਼ ਤੌਰ ਤੇ ਗੁਰਦੇਵ ਸਿੰਘ ਕੰਗ ਅਤੇ ਹਰਬੰਸ ਸਿੰਘ ਢਿੱਲੋਂ ਦੇ ਸਮੇਤ ਕੀਰਤਨੀਆਂ ਅਤੇ ਕਥਾਵਾਚਕਾਂ ਦਾ ਸਨਮਾਨ ਕੀਤਾ ਗਿਆ। ਇਸ ਮੌਕੇ ਗਿਆਨੀ ਧਰਮਵੀਰ ਸਿੰਘ ਅਤੇ ਗੁਰਦੇਵ ਸਿੰਘ ਕੰਗ ਅਤੇ ਹਰਬੰਸ ਸਿੰਘ ਢਿੱਲੋਂ ਨੇ ਸਭ ਦਾ ਧੰਨਵਾਦ ਕੀਤਾ।
ਬੈਠਾ ਸੋਢੀ ਪਾਤਸ਼ਾਹ ਰਾਮਦਾਸ ਸਤਿਗੁਰੂ ਕਹਾਵੈ, ਪੂਰਨ ਤਾਲ ਖਟਾਇਆ ਅੰਮ੍ਰਿਤਸਰ ਵਿੱਚ ਜੋਤ ਜਗਾਵੈ। ਚੌਥੇ ਗੁਰਦੇਵ ਸੋਢੀ ਸੁਲਤਾਨ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਆਗਮਨ ਪੁਰਬ ਹਰ ਸਾਲ ਦੀ ਤਰ੍ਹਾਂ ਬੜੀ ਸ਼ਰਧਾ ਭਾਵਨਾ, ਅਦਬ ਸਤਿਕਾਰ ਸਹਿਤ ਟਰਾਈ ਸਟੇਟ ਦੇ ਕੇਂਦਰੀ ਸਥਾਨ ਗੁਰਦੁਆਰਾ ਸਾਹਿਬ ਸਿੱਖ ਕਲਚਰ ਸੁਸਾਇਟੀ, ਰਿਚਮੰਡ ਹਿੱਲ, ਨਿਊਯਾਰਕ ਵਿਖੇ ਗੁਰਦੁਆਰਾ ਸਾਹਿਬ ਦੀ ਸਮੁੱਚੀ ਪ੍ਰਬੰਧਕ ਕਮੇਟੀ, ਸੇਵਾਦਾਰਾਂ ਦਾ ਸਹਿਯੋਗ, ਸਮੁੱਚੀਆਂ ਸੇਵਾ ਸੁਸਾਇਟੀਆਂ, ਜਥੇਬੰਦੀਆਂ, ਸੰਗਤਾਂ ਦੇ ਸਹਿਯੋਗ ਨਾਲ ਗੁਰੂ ਰਾਮਦਾਸ ਵੈਲਫੇਅਰ ਸੁਸਾਇਟੀ ਹਰਿਆਣਾ ਨਿਊਯਾਰਕ ਦੇ ਸਮੁੱਚੇ ਸੇਵਾਦਾਰਾਂ ਵੱਲੋਂ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਜਾ ਰਿਹਾ ਹੈ। ਅੰਮ੍ਰਿਤ ਵੇਲੇ ਤੋਂ ਗੁਰਦੁਆਰਾ ਸਿੱਖ ਕਲਚਰ ਸੁਸਾਇਟੀ ਵਿਖੇ ਦੀਵਾਨ ਸਜੇ ਹੋਏ ਹਨ। ਸਵੇਰੇ ਸਾਢੇ ਨੌ ਵਜੇ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਏ ਹਨ। ਬੇਅੰਤ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤਾਂ ਸਵੇਰ ਤੋਂ ਹੀ ਹਾਜ਼ਰੀਆਂ ਭਰ ਰਹੀਆਂ ਹਨ। ਸ੍ਰੀ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ, ਜਿਨ੍ਹਾਂ ਦਾ ਪਹਿਲਾ ਨਾਮ ਭਾਈ ਜੇਠਾ ਸੀ, ਲਾਹੌਰ ਦੀ ਧਰਤੀ ਤੇ ਚੂਨਾ ਮੰਡੀ ਜਿਨ੍ਹਾਂ ਦਾ ਆਗਮਨ ਹੋਇਆ, ਤਕਰੀਬਨ ਦੋ ਢਾਈ ਸਾਲ ਦੀ ਉਮਰ ਸੀ ਭਾਈ ਜੇਠਾ ਭਾਵ ਗੁਰੂ ਰਾਮਦਾਸ ਦੀ, ਜਦੋਂ ਤਿੰਨਾਂ ਦੇ ਮਾਤਾ ਜੀ ਅਕਾਲ ਚਲਾਣਾ ਕਰ ਗਏ, ਸੱਤ ਸਾਲ ਦੇ ਹੋਏ ਪਿਤਾ ਜੀ ਅਕਾਲ ਚਲਾਣਾ ਕਰ ਗਏ। ਨਾਨੀ ਦੇ ਕੋਲ ਪਿੰਡ ਬਾਸਰ ਕੇ ਆ ਕੇ ਨਾਨੀ ਨੇ ਲੈਣ ਦਾ ਛੋਲਿਆਂ ਦੀਆਂ ਘੁੰਗਣੀਆਂ ਵੇਚਦੇ ਰਹੇ, ਪਰ ਕਦੇ ਕਿਸੇ ਨੇ ਨਹੀਂ ਸੀ ਸੋਚਿਆ ਜਿਹੜਾ ਬੱਚਾ ਅੱਜ ਸੱਤ ਅੱਠ ਸਾਲ ਦੀ ਉਮਰ ਦਾ ਘੁੰਗਣੀਆਂ ਵੇਚਦਾ ਤੇ ਨਾਨੀ ਦੋਹਤਾ ਦੋ ਵੇਲੇ ਦੀ ਰੋਟੀ ਖਾਂਦੇ ਆ, ਇਹ ਇੱਕ ਦਿਨ ਦੀਨ ਦੁਨੀ ਦਾ ਪਾਤਸ਼ਾਹ ਬਣੇਗਾ, ਇਹਨਾਂ ਦੇ ਸਿਰ ਤੇ ਛਤਰ ਝੁੱਲੇਗਾ। ਦੁਨੀਆ ਉਸ ਵੇਲੇ ਕਹਿੰਦੀ ਸੀ ਇਹ ਬਾਬੇ ਹਰਦਾਸ ਦਾ ਪੁੱਤ ਜੇਠਾ ਸ਼ਾਇਦ ਅੱਜ ਯਤੀਮ ਹੋ ਗਿਆ ਹੈ, ਪਰ ਕੀ ਜਾਣੇ ਦੁਨੀਆ ਕਿ ਇਹਨੇ ਲੱਖਾਂ ਯਤੀਮਾਂ, ਬੇਸਹਾਰਿਆਂ ਤੇ ਨਿਆਸਰਿਆਂ ਦਾ ਆਸਰਾ ਬਣਨਾ ਆ। ਅੱਜ ਗੁਰੂ ਰਾਮਦਾਸ ਦੇ ਦਰ ਤੋਂ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਲੱਖਾਂ ਲੋਕ ਤੇ ਲੱਖਾਂ ਸੰਗਤਾਂ ਛਕ ਕੇ ਜਾਂਦੀਆਂ ਹਨ। ਗੁਰੂ ਰਾਮਦਾਸ ਪਾਤਸ਼ਾਹ ਦੇ ਦਰ ਤੋਂ ਅੱਜ ਝੋਲੀਆਂ ਭਰ ਕੇ, ਮੁਰਾਦਾਂ ਪੂਰੀਆਂ ਕਰਕੇ ਸੰਗਤਾਂ ਜਾ ਰਹੀਆਂ। ਚਾਲੀ ਸਾਲ ਦੀ ਉਮਰ ਵਿੱਚ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਨੂੰ ਗੁਰਤਾ ਗੱਦੀ ਪ੍ਰਾਪਤ ਹੋਈ। ਔਰ ਦਾਸ ਨੇ ਹੁਣ ਕਥਾ 'ਚ ਵੀ ਬੇਨਤੀ ਕੀਤੀ ਸੀ, ਇਹ ਕਮਾਲ ਦੀ ਗੱਲ ਰਹੀ, ਜਦੋਂ ਗੁਰੂ ਅਮਰਦਾਸ ਮਹਾਰਾਜ ਨੇ ਆਪਣੀ ਬੇਟੀ ਬੀਬੀ ਭਾਨੀ ਦਾ ਵਿਆਹ ਭਾਈ ਜੇਠੇ ਨਾਲ ਕੀਤਾ, ਉਹਨਾਂ ਦੀ ਸਰੀਰਕ ਉਮਰ ਤਕਰੀਬਨ ਉੱਨੀ ਸਾਲ ਦੀ ਸੀ। ਜਿੱਦਣ ਗੁਰਤਾ ਗੱਦੀ ਮਿਲਦੀ ਆ, ਚਾਲੀ ਸਾਲ ਦੀ ਉਮਰ। ਸਾਧ ਸੰਗਤ, ਕਦੀ ਸੋਚ ਕੇ ਵੇਖਣਾ, ਗੁਰੂ ਅਮਰਦਾਸ ਸਾਹਿਬ ਦੇ ਜਵਾਈ ਦਾਮਾਦ ਹੋ ਕੇ ਵੀ ਤਕਰੀਬਨ ਇੱਕੀ ਸਾਲ ਸਿਰ ਦੇ ਉੱਤੇ ਟੋਕਰੀ ਢੋਈ, ਤੱਪੜ ਝਾੜੇ, ਸੰਗਤਾਂ ਦੇ ਭਾਂਡੇ ਮਾਂਜੇ ਤੇ ਇੱਕ ਦਿਨ ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੈ ਸਵਾਰਿਆ, ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੇ ਧਾਰਿਆ। ਧੰਨ ਧੰਨ ਗੁਰੂ ਰਾਮਦਾਸ ਹੋ ਨਿਬੜੇ। ਐਸੇ ਗੁਰੂ ਰਾਮਦਾਸ ਦੀਨ ਦਿਆਲ ਸਤਿਗੁਰੂ ਦੇ ਪ੍ਰਕਾਸ਼ ਦਿਹਾੜੇ ਦੀਆਂ ਆਪ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ, ਮੁਬਾਰਕਬਾਦ। ਸਾਰੀਆਂ ਸੰਗਤਾਂ ਨੂੰ ਜੀ ਆਇਆਂ ਆਖਦੇ ਹਾਂ, ਜਿਨ੍ਹਾਂ ਨੇ ਗੁਰੂ ਕੇ ਲੰਗਰਾਂ ਵਿੱਚ ਤੇ ਹੋਰ ਥਾਂ ਪਰ ਥਾਂ ਸਟਾਲ ਲਾ ਕੇ ਵੀ ਸੇਵਾਵਾਂ ਨਿਭਾ ਰਹੇ ਆ, ਸਭ ਦਾ ਧੰਨਵਾਦ।
ਗੁਰਦੁਆਰਾ ਸਿੱਖ ਕਲਚਰ ਸੁਸਾਇਟੀ, ਜੋ ਕਿ ਟਰਾਈ ਸਟੇਟ ਦਾ ਕੇਂਦਰੀ ਸਥਾਨ ਆ, ਨਿਊਯਾਰਕ ਵਿਖੇ ਸਥਿਤ ਆ।
ਅੱਜ ਗੁਰਦੁਆਰਾ ਸਿੱਖ ਕਲਚਰ ਸੁਸਾਇਟੀ ਵਿਖੇ ਧੰਨ ਧੰਨ ਗੁਰੂ ਰਾਮਦਾਸ ਜੀ ਦਾ ਪ੍ਰਕਾਸ਼ ਉਤਸਵ ਦਿਹਾੜਾ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਉਹਨਾਂ ਦੇ ਨਾਂ ਤੇ ਬਣੀ ਹੋਈ ਗੁਰੂ ਰਾਮਦਾਸ ਵੈਲਫੇਅਰ ਸੁਸਾਇਟੀ ਆਫ ਹਰਿਆਣਾ ਤੇ ਸਮੂਹ ਸੰਗਤਾਂ ਤੇ ਪੰਥਕ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ। ਸਮੂਹ ਸੰਗਤਾਂ ਨੂੰ ਅੱਜ ਸਿੱਖ ਜਗਤ ਨੂੰ ਇਸ ਖੁਸ਼ੀ ਦੇ ਮੌਕੇ ਉੱਤੇ ਲੱਖ ਲੱਖ ਵਧਾਈ। ਉਚੇਚੇ ਤੌਰ ਤੇ ਗਲੋਬਲ ਪੰਜਾਬ, ਜੋ ਮੇਰਾ ਵੀਰ ਪ੍ਰਦੀਪ ਆ, ਜਿੰਨੇ ਵੀ ਗੁਰੂ ਘਰ ਦੇ ਪ੍ਰੋਗਰਾਮ ਹੁੰਦੇ ਆ, ਇਹ ਗਲੋਬਲ ਪੰਜਾਬ ਆ ਕੇ ਇੱਥੇ ਕਵਰ ਕਰਦਾ। ਅਸੀਂ ਇਹਨਾਂ ਦੇ ਵੀ ਬਹੁਤ ਬਹੁਤ ਧੰਨਵਾਦੀ ਹਾਂ।
ਧੰਨ ਧੰਨ ਗੁਰੂ ਰਾਮਦਾਸ ਜੀ ਦਾ ਗੁਰਪੁਰਬ ਬੜੀ ਧੂਮ-ਧਾਮ ਦੇ ਨਾਲ ਹਰਿਆਣਾ ਵੈਲਫੇਅਰ ਸੁਸਾਇਟੀ ਵੱਲੋਂ ਜਿਹੜਾ ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ। ਅੱਜ ਸਵੇਰ ਤੋਂ ਹੀ ਪਹਿਲੋਂ ਤਿੰਨ ਦਿਨ ਤੋਂ ਜਿਹੜਾ ਅਖੰਡ ਪਾਠ ਰੱਖਿਆ, ਉਸ ਦਾ ਅੱਜ ਭੋਗ ਪਿਆ ਤੇ ਭੋਗ ਪੈਣ ਤੋਂ ਬਾਅਦ ਜਿਹੜਾ ਥੱਲੇ ਮੇਨ ਹਾਲ ਦੇ ਵਿੱਚ ਅੱਜ ਦਿਨ ਭਰ ਤਕਰੀਬਨ ਚਾਰ ਵਜੇ ਤੱਕ ਜਿਹੜਾ ਕੀਰਤਨ ਚੱਲਣਾ ਵਾ। ਬਾਹਰ ਜਿਹੜਾ ਸਟੇਟ ਆ ਉਹ ਬੰਦ ਆ, ਜਿਹੜੀ ਇੱਕ ਸੌ ਅਠਾਰਾਂ ਸਟੇਟ ਆ ਪਚਾਨਵੇਂ ਤੋਂ ਲੈ ਕੇ ਸਤਾਨਵੇਂ ਤੱਕ, ਤੇ ਇੱਥੇ ਬਾਹਰ ਤਰ੍ਹਾਂ ਤਰ੍ਹਾਂ ਦੇ ਜਿਹੜੇ ਸਟਾਲ ਲੱਗੇ ਆ, ਜਿੱਥੇ ਅੰਦਰ ਤੁਸੀਂ ਕੀਰਤਨ ਸੁਣਨਾ, ਆਪਣਾ ਜੀਵਨ ਸਰਵਣ ਕਰਨਾ, ਉੱਥੇ ਜਿਹੜਾ ਬਾਹਰ ਆ ਤੁਹਾਡੇ ਸਰੀਰ ਦੀ ਪੂਰਤੀ ਵਾਸਤੇ ਹਰ ਕਿਸਮ ਦੇ ਜਿਹੜੇ ਲੰਗਰ ਲਾਏ ਲੱਗੇ ਹੋਏ ਆ। ਅਸੀਂ ਇਸ ਦੇ ਵਿੱਚ ਜਿਹੜੀ ਹਰਿਆਣਾ ਵੈਲਫੇਅਰ ਸੁਸਾਇਟੀ ਆ, ਜਿਸ ਦੇ ਬੂਟਾ ਸਿੰਘ ਪ੍ਰਧਾਨ ਆ, ਉਹਨਾਂ ਨੂੰ ਇਸ ਗੱਲ ਦੀ ਲੱਖ ਲੱਖ ਵਧਾਈ ਦਿੰਦੇ ਆ।
ਇਸ ਮੌਕੇ ਵਿਸ਼ੇਸ਼ ਤੌਰ ਤੇ ਮਹਿਲ ਸਿੰਘ ਚੰਡੀਗੜ੍ਹ ਵਾਲਿਆਂ ਦਾ ਕਵਿਸ਼ਰੀ ਜਥਾ, ਜੋ ਕਿ ਖਾਸ ਤੌਰ ਤੇ ਭਾਰਤ ਤੋਂ ਪਹੁੰਚਿਆ ਸੀ, ਨੇ ਆਪਣੀ ਰੂਹਾਨੀ ਹਾਜ਼ਰੀ ਦੇ ਨਾਲ ਸੰਗਤਾਂ ਨੂੰ ਨਿਹਾਲ ਕੀਤਾ ਅਤੇ ਸਮਾਗਮ ਦੇ ਵਿੱਚ ਹੋਰ ਜ਼ਿਆਦਾ ਰੌਣਕ ਲਗਾ ਦਿੱਤੀ।
ਓਏ ਫੈਲੀ ਮਾਂ ਸੁਗੰਧੀ ਬਾਰੀ, ਜੈਕਾਰ ਜਗ ਸਾਰੇ। ਸ਼ਹਿਨਸ਼ਾਹ ਬਣਿਆ ਗੁਰੂ ਚੌਥਾ, ਵਰਤਣ ਲੱਗੇ ਭੰਡਾਰੇ।
ਨੀ ਥਾਵੇਂ ਨੂੰ ਥਾਂ ਬਖਸ਼ ਕੇ ਹੈ ਵਡਿਆ ਤਾਂ ਗੁਰ ਨੇ, ਧਰਤੀ ਤੋਂ ਸੇਵਕ ਦੇ ਤਾਈਂ ਅਰਸ਼ ਪਹੁੰਚਾ ਤਾਂ ਗੁਰ ਨੇ।
ਓਏ ਦੂਰੋਂ ਦੂਰੋਂ ਸੇਵਕ ਆਉਂਦੇ, ਦੂਰੋਂ ਦੂਰੋਂ ਸੇਵਕ ਆਉਂਦੇ, ਰੌਣਕ ਹੋ ਗਈ ਭਾਰੀ। ਸਾਧੂ ਮੁਨੀ ਆਏ ਪ੍ਰਚਾਰਕ, ਜਾਂਦੇ ਨੇ ਬਲਹਾਰੀ।
ਓ ਦੀਨ ਦੁਨੀ ਦਾ ਮਾਲਕ ਕਹਿ ਕੇ ਤੋੜ ਪਹੁੰਚਾ ਤਾਂ ਗੁਰ ਨੇ, ਧਰਤੀ ਤੋਂ ਸੇਵਕ ਦੇ ਤਾਈਂ ਅਰਸ਼ ਪਹੁੰਚਾ ਤਾਂ ਗੁਰ ਨੇ।
ਕਿਤੇ ਬੰਜਰ ਜ਼ਮੀਨਾਂ ਉੱਤੇ ਰੁੱਖ ਨੇ, ਕਿਤੇ ਪੱਥਰਾਂ 'ਚ ਝਰਨੇ ਚਲਾਏ, ਕਿਤੇ ਮਾਰਦਾ ਉਛਾਲੇ ਪਿਆ ਸਮੁੰਦਰ, ਲਹਿਰਾਂ ਦੇਖ ਦੇਖ ਨੈਣ ਬਿਸਮਾਏ। ਕਿਤੇ ਮਾਰਦਾ ਉਛਾਲੇ ਪਿਆ ਸਮੁੰਦਰ, ਲਹਿਰਾਂ ਦੇਖ ਦੇਖ ਨੈਣ ਬਿਸਮਾਏ।
ਉਹ ਕੋਈ ਖੇਤਰ ਕੀ ਮਾਪੇਗਾ ਆਕਾਸ਼ ਦਾ, ਕੀਤੇ ਜ਼ੋਰ ਦੀ ਤੂੰ ਨੇਰੀ ਨੂੰ ਚਲਾਈ। ਤੇਰੀ ਕੁਦਰਤ ਸੱਚੀ ਸੱਚੇ ਪਾਤਸ਼ਾਹ, ਤੂੰ ਹੈ ਵੱਡਾ ਤੇਰੀ ਵੱਡੀ ਵਡਿਆਈ। ਤੇਰੀ ਕੁਦਰਤ ਸੱਚੀ ਸੱਚੇ ਪਾਤਸ਼ਾਹ, ਤੂੰ ਹੈ ਵੱਡਾ ਤੇਰੀ ਵੱਡੀ ਵਡਿਆਈ।
ਮੈਨੂੰ ਜਦ ਤੱਕਦੇ ਨੇ ਸਾਰੇ ਵੱਟ ਮੱਥੇ ਤੇ ਪਾਉਂਦੇ, ਮੇਰੇ ਨਾਲ ਖੇਡਣ ਲਈ ਬੱਚੇ ਨਹੀਂ ਇਹਨਾਂ ਦੇ ਆਉਂਦੇ।
ਉਹ ਮੈਂ ਰੋਂਦਾ ਰਹਿਣਾ ਹਾਂ ਨਾਨੀ ਕੱਲਾ ਹੀ ਸ਼ਾਮ ਸਵੇਰੇ, ਮੈਨੂੰ ਛੱਡ ਕੇ ਨਾਨੀ ਮਾਂ ਕਿੱਥੇ ਤੁਰ ਗਏ ਮਾਪੇ ਮੇਰੇ।
ਇਸ ਮੌਕੇ ਕਈ ਬੁਲਾਰਿਆਂ ਨੇ ਸ੍ਰੀ ਗੁਰੂ ਰਾਮਦਾਸ ਜੀ ਦੇ ਜੀਵਨ ਦੇ ਉਪਦੇਸ਼ਾਂ ਦੇ ਬਾਰੇ ਵਿਚਾਰ ਸਾਂਝੇ ਕੀਤੇ ਅਤੇ ਕਿਹਾ ਕਿ ਵਿਦੇਸ਼ਾਂ ਦੇ ਵਿੱਚ ਗੁਰਪੁਰਬ ਮਨਾਉਣਾ ਬੱਚਿਆਂ ਨੂੰ ਸਿੱਖ ਇਤਿਹਾਸ ਅਤੇ ਸੰਸਕਾਰਾਂ ਦੇ ਨਾਲ ਜੋੜਨ ਦੇ ਲਈ ਬਹੁਤ ਜ਼ਰੂਰੀ ਹੈ। ਇਸ ਮੌਕੇ ਸ੍ਰੀ ਗੁਰੂ ਰਾਮਦਾਸ ਜੀ ਵੈਲਫੇਅਰ ਸੁਸਾਇਟੀ ਆਫ ਹਰਿਆਣਾ ਨੂੰ ਇਸ ਸਫਲ ਕਾਰਜ ਦੇ ਲਈ ਵਧਾਈ ਦਿੱਤੀ ਗਈ।
ਅੱਜ ਸਿੱਖ ਕਲਚਰ ਸੁਸਾਇਟੀ ਵਿੱਚ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦਾ ਪ੍ਰਕਾਸ਼ ਦਿਹਾੜਾ ਬੜੇ ਸ਼ਰਧਾ ਭਾਵਨਾ ਨਾਲ ਮਨਾਇਆ ਜਾ ਰਿਹਾ ਹੈ। ਸੰਗਤਾਂ ਦਾ ਵੀ ਬਾਹਰ ਵੀ ਅੰਦਰ ਵੀ ਬਹੁਤ ਠਾਠਾਂ ਮਾਰਦਾ ਪਿਆ ਹੈ। ਵੈਦਰ ਵੀ ਖਰਾਬ ਹੋਣ ਦੇ ਕਾਰਨ ਸੰਗਤਾਂ ਫਿਰ ਵੀ ਬੜੀਆਂ ਹੁੰਮ ਹੁਮਾ ਕੇ ਆਈਆਂ ਨੇ। ਆਈਆਂ ਹੋਈਆਂ ਸੰਗਤਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅੱਗੋਂ ਵੀ ਆਸ ਕਰਦੇ ਹਾਂ ਵੀ ਇਸ ਤਰ੍ਹਾਂ ਹੀ ਸੰਗਤਾਂ ਵੱਧ ਚੜ੍ਹ ਕੇ ਗੁਰੂ ਗੁਰੂ ਰਾਮਦਾਸ ਜੀ ਦਾ ਪ੍ਰਕਾਸ਼ ਦਿਹਾੜੇ ਮਨਾਉਂਦੀਆਂ ਰਹੀਏ ਤੇ ਇਸ ਤਰ੍ਹਾਂ ਹੀ ਵੱਧ ਚੜ੍ਹ ਸੰਗਤਾਂ ਆਉਣ ਤੇ ਸਹਿਯੋਗ ਦੇਣ।
ਸਭਾ ਹਰਿਆਣੇ ਦੀ, ਜੋ ਕਿ ਹਰ ਸਾਲ ਗੁਰੂ ਰਾਮ ਜੀ ਦਾ ਦਿਹਾੜਾ ਬਹੁਤ ਹੀ ਵਧੀਆ ਢੰਗ ਨਾਲ ਮਨਾਉਂਦੇ ਹਨ ਅਤੇ ਮਨਾ ਰਹੇ ਹਨ। ਇਹ ਸੁਸਾਇਟੀ ਇਸ ਵਕਤ ਵਧਾਈ ਦੀ ਪਾਤਰ ਹੈ। ਮੈਂ ਆਪਣੇ ਵੱਲੋਂ ਅਤੇ ਸੰਤ ਬਾਬਾ ਪ੍ਰੇਮ ਸਿੰਘ ਸਿੱਖ ਕਲਚਰ ਸੁਸਾਇਟੀ ਵੱਲੋਂ ਅਤੇ ਗੁਰਦੁਆਰਾ ਸਿੱਖ ਕਲਚਰ ਸੁਸਾਇਟੀ ਦੀ ਮੈਨੇਜਰ ਵੱਲ ਮੈਨੇਜਿੰਗ ਸਾਰੀ ਸੁਸਾਇਟੀ ਵੱਲੋਂ ਇਸ ਸਭਾ ਨੂੰ ਲੱਖ ਲੱਖ ਵਧਾਈ ਪੇਸ਼ ਕਰਦਾ ਹਾਂ।
ਗੁਰੂ ਘਰ ਦੇ ਬਾਹਰ ਸੇਵਾਦਾਰਾਂ ਦੇ ਵੱਲੋਂ ਵੱਖ-ਵੱਖ ਕਿਸਮ ਦੀਆਂ ਸਟਾਲਾਂ ਅਤੇ ਲੰਗਰ ਦੀਆਂ ਸੇਵਾਵਾਂ ਨਿਭਾਈਆਂ ਗਈਆਂ ਅਤੇ ਸੰਗਤ ਨੇ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਲੰਗਰ ਛਕਿਆ। ਇਸ ਮੌਕੇ ਵੈਲਫੇਅਰ ਸੁਸਾਇਟੀ ਨੂੰ ਅਪੀਲ ਕੀਤੀ ਗਈ ਕਿ ਉਹ ਇਸੇ ਤਰ੍ਹਾਂ ਇਹ ਸਮਾਗਮ ਕਰਵਾਉਂਦੇ ਰਹਿਣ।
ਮੈਂ ਸੰਤ ਬਾਬਾ ਪ੍ਰੇਮ ਸਿੰਘ ਸਿੱਖ ਕਲਚਰ ਸੁਸਾਇਟੀ ਵੱਲੋਂ ਅੱਜ ਗੁਰੂ ਰਾਮਦਾਸ ਵੈਲਫੇਅਰ ਸੁਸਾਇਟੀ ਹਰਿਆਣਾ ਨੂੰ ਲੱਖ ਲੱਖ ਵਧਾਈ ਦਿੰਦਾ ਹੈ, ਜੋ ਕਿ ਗੁਰੂ ਰਾਮਦਾਸ ਜੀ ਦਾ ਗੁਰਪੁਰਬ ਬੜੇ ਹੀ ਸ਼ਰਧਾ ਪੂਰਵਕ ਤੇ ਬੜੇ ਹੀ ਹਰ- ਹਰਸ਼ੋੱਲਾਸ ਦੇ ਨਾਲ ਮਨਾ ਰਹੇ ਨੇ।
ਮੈਂ ਇਹਨਾਂ ਸਾਰੇ ਵੀਰਾਂ ਦਾ ਧੰਨਵਾਦ ਮੁੜ ਕੇ ਕਰਦਾ ਹਾਂ ਕਿ ਜੇ ਜੋ ਕਿ ਆਪਣੇ ਗੁਰੂਆਂ ਪੀਰਾਂ ਫਕੀਰਾਂ ਨੂੰ ਯਾਦ ਕਰਦੇ ਨੇ ਔਰ ਉਹਨਾਂ ਦੇ ਦਿਨ ਮਨਾਉਂਦੇ ਨੇ। ਇਹ ਇੰਨਾ ਕਹਿੰਦੇ ਹੋਏ ਮੈਂ ਇਹਨਾਂ ਨੂੰ ਵੀਰਾਂ ਨੂੰ ਮੁੜ ਕੇ ਕਹਿੰਦਾ ਕਿ ਹਮੇਸ਼ਾ ਇਹ ਪ੍ਰੋਗਰਾਮ ਤੁਸੀਂ ਕਰਦੇ ਰਹੋ ਤਾਂ ਕਿ ਸਾਡਾ ਸਿੱਖ ਇਤਿਹਾਸ ਵਿੱਚ ਸਾਡਾ ਨਾਂ ਹਮੇਸ਼ਾ ਅਮਰ ਰਹੇ।
ਅੱਜ ਬਹੁਤ ਹੀ ਭਾਗਾਂ ਵਾਲਾ ਦਿਨ ਹੈ। ਗੁਰਦੁਆਰਾ ਸਿੱਖ ਕਲਚਰ ਸੁਸਾਇਟੀ ਵਿਖੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਦੇ ਨਾਂ 'ਤੇ ਬਣੀ ਹੋਈ ਰਾਮਦਾਸ ਗੁਰੂ ਵੈਲਫੇਅਰ ਸੁਸਾਇਟੀ ਹਰਿਆਣਾ ਵੱਲੋਂ ਉਹਨਾਂ ਦੇ ਸਾਰੇ ਜਿੰਨੇ ਮੈਂਬਰ ਨੇ, ਹਜ਼ਾਰਾਂ ਦੀ ਤਾਦਾਦ ਵਿੱਚ ਇੱਥੇ ਮੈਂਬਰ ਨੇ, ਉਹਨਾਂ ਵੱਲੋਂ ਬੜੇ ਪ੍ਰੇਮ ਭਾਵਨਾ ਦੇ ਨਾਲ, ਸ਼ਰਧਾ ਭਾਵਨਾ ਦੇ ਨਾਲ ਹਰ ਸਾਲ ਦੀ ਤਰ੍ਹਾਂ ਇਹ ਦਿਨ ਜਿਹੜਾ ਹੈ ਮਨਾਇਆ ਜਾ ਰਿਹਾ ਹੈ। ਬਾਹਰ ਜਿੱਥੇ ਅੰਦਰ ਤਰ੍ਹਾਂ ਤਰ੍ਹਾਂ ਦੇ ਹਰ ਰਾਗੀ ਢਾਡੀ ਅਤੇ ਹੋਰ ਜਿਹੜੇ ਪ੍ਰਚਾਰਕ ਆਏ ਨੇ, ਉਹਨਾਂ ਨੇ ਗੁਰੂ ਨਾਨਕ ਦੀ ਬਾਣੀ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਨਾਲ ਜੋੜਿਆ ਹੈ। ਇਸੇ ਤਰ੍ਹਾਂ ਹੀ ਬਾਹਰ ਵੰਨ ਸੁਵੰਨੇ ਪਕਵਾਨ, ਜਿੱਥੇ ਜੂਸ, ਸੋਡੇ ਅਤੇ ਹੋਰ ਤਰ੍ਹਾਂ ਤਰ੍ਹਾਂ ਦੇ ਜਿਹੜੇ ਮਿੱਠੇ ਸੁਆਦਲੇ ਜਿਹੜੇ ਖਾਣੇ ਨੇ, ਉਹਨਾਂ ਦੇ ਸਟਾਲ ਲਾਏ ਹੋਏ ਹਨ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਜਿਹੜੀਆਂ ਨੇ ਉਹ ਆਨੰਦ ਮਾਣ ਰਹੀਆਂ ਨੇ ਔਰ ਮੈਂ ਆਪਣੇ ਸਾਰੇ ਸਾਥੀਆਂ ਦਾ, ਜਿਨ੍ਹਾਂ ਨੇ ਸਾਰੇ ਰਲ ਮਿਲ ਕੇ ਪ੍ਰਬੰਧ ਕੀਤਾ, ਉਹਨਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦਾ ਹਾਂ ਜੀ।
ਖਾਸੀਅਤ ਇਹ ਰਹੀ ਕਿ ਇਸ ਮੌਕੇ ਬੱਚਿਆਂ ਦੇ ਵੱਲੋਂ ਵੀ ਕੀਰਤਨ ਦੀ ਸੇਵਾ ਕੀਤੀ ਗਈ, ਜਿਸ ਨਾਲ ਸਮਾਗਮ ਦੀ ਰੌਣਕ ਹੋਰ ਵੀ ਜ਼ਿਆਦਾ ਵੱਧ ਗਈ। ਆਓ ਤੁਹਾਨੂੰ ਵੀ ਸੁਣਾਉਂਦੇ ਹਾਂ ਬੱਚਿਆਂ ਦੀ ਆਵਾਜ਼ ਵਿੱਚ ਰਸਪਿੰਨਾ ਕੀਰਤਨ।
ਤੋਲ ਤੂੰ ਅਟਲ ਥਾਉ ਤੋਲ ਤੂੰ, ਤੇਰਾ ਅੰਤ ਨ ਪਾਰਾਵਾਰਿਆ, ਤੇਰਾ ਅੰਤ ਨ ਪਾਰਾਵਾਰਿਆ। ਜਿਨੀ ਤੂੰ ਸੇਵਿਆ ਪਾਉ ਕਰ, ਜਿਨੀ ਤੂੰ ਸੇਵਿਆ ਪਾਉ ਕਰ, ਸੇ ਤੁਧ ਪਾਰ ਉਤਾਰਿਆ, ਸੇ ਤੁਧ ਪਾਰ ਉਤਾਰਿਆ। ਧੰਨ ਧੰਨ ਰਾਮਦਾਸ ਗੁਰ, ਧੰਨ ਧੰਨ ਰਾਮਦਾਸ ਗੁਰ। ਜਿਨ ਸਿਰਿਆ ਤਿਨੈ ਸਵਾਰਿਆ, ਜਿਨ ਸਿਰਿਆ ਤਿਨੈ ਸਵਾਰਿਆ। ਧੰਨ ਧੰਨ ਰਾਮਦਾਸ ਦਾਸ ਗੁਰ, ਧੰਨ ਧੰਨ ਰਾਮਦਾਸ ਗੁਰ।
ਇਹ ਸਮਾਗਮ ਸਿਰਫ ਇੱਕ ਧਾਰਮਿਕ ਪ੍ਰੋਗਰਾਮ ਨਹੀਂ, ਸਗੋਂ ਸਿੱਖ ਭਾਈਚਾਰੇ ਦੀ ਏਕਤਾ, ਪ੍ਰੇਮ ਅਤੇ ਸੇਵਾ ਦੇ ਜਜ਼ਬੇ ਦੀ ਜੀਵੰਤ ਉਦਾਹਰਨ ਸੀ, ਜੋ ਕਿ ਸਾਨੂੰ ਸ੍ਰੀ ਗੁਰੂ ਰਾਮਦਾਸ ਜੀ ਦੇ ਉਪਦੇਸ਼ਾਂ ਦੀ ਯਾਦ ਵੀ ਦਿਵਾਉਂਦਾ ਹੈ ਅਤੇ ਨਵੀਂ ਪੀੜ੍ਹੀ ਨੂੰ ਸਾਡੇ ਇਤਿਹਾਸ ਅਤੇ ਗੁਰਬਾਣੀ ਦੇ ਨਾਲ ਵੀ ਜੋੜਦਾ ਹੈ। ਸਾਨੂੰ ਅਜਿਹੇ ਸਮਾਗਮ ਕਰਵਾਉਣ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਤਾਂ ਕਿ ਵਿਦੇਸ਼ਾਂ ਦੇ ਵਿੱਚ ਸਿੱਖ ਧਰਮ ਅਤੇ ਸਿੱਖੀ ਦਾ ਪ੍ਰਚਾਰ ਹੋਰ ਜ਼ਿਆਦਾ ਹੋ ਸਕੇ। ਨਿਊਯਾਰਕ ਤੋਂ ਮੇਰੇ ਸਹਿਯੋਗੀ ਗਿੱਲ ਪ੍ਰਦੀਪ ਦੀ ਰਿਪੋਰਟ, Global Punjabtv.